ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੈਸਟ ਕਮੈਂਟਰ ਆਪਾਂ ਅੱਜ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ ਲਾਈਵ ਹੋਵਾਂਗੇ ਜੀ, ਉਦੋਂ ਕੱਢਾਂਗੇ। ਤੁਸੀਂ ਧਿਆਨ ਰੱਖਿਓ, ਆਪਾਂ ਲਾਈਵ ਹੋਵਾਂਗੇ ਜੀ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ। ਤੇ ਹੁਣ ਲੱਗਣ ਜਾ ਰਹੀ ਹੈ ਦੁਨੀਆ ਦੀ ਸਭ ਤੋਂ ਵੱਡੀ ਆਫਰ। ਕੱਲ੍ਹ ਹੈਗਾ ਜੀ ਮੇਰੇ ਹਸਬੈਂਡ ਦਾ ਬਰਥਡੇ, ਉਹਦੀ ਖੁਸ਼ੀ ਦੇ ਵਿੱਚ ਆਪਾਂ ਇੱਕ ਬਹੁਤ ਵੱਡੀ ਆਫਰ ਲਗਾਉਣ ਜਾ ਰਹੇ ਹਾਂ। ਆਫਰ ਤੁਹਾਨੂੰ ਦੱਸਦੇ ਹਾਂ ਜੀ। ਇਹ ਹੈਗੇ ਨੇ ਜੀ ਕੱਟ ਪੀਸ। ਇਹ ਵਾਲੇ ਜਿਹੜੇ ਕੱਟ ਪੀਸ ਨੇ, ਕੁਆਂਟੀਟੀ ਆਪਣੇ ਕੋਲ ਦੇਖੋ ਜੀ ਫੁੱਲ ਹੈ। ਇਹ ਵਾਲੇ ਜਿਹੜੇ ਕੱਟ ਪੀਸ ਨੇ ਜੀ, ਇਹਨਾਂ ਦੀ ਕੱਟ ਹੈਗੀ ਆ ਦੋ ਪਲੱਸ। ਕਲਰ ਚੈੱਕ ਕਰੀ ਜਾਓ। ਆਫਰ ਹੈਗੀ ਆ ਜੀ ਇਹ ਜੇ ਪੰਜਾਹ ਰੁਪਏ ਦਾ ਪੀਸ ਮਿਲੂਗਾ ਤੁਹਾਨੂੰ। ਜੇ ਤੁਸੀਂ ਇੱਕ ਪੀਸ ਖਰੀਦੋਗੇ, ਤੁਹਾਨੂੰ ਇੱਕ ਦੇ ਨਾਲ ਇੱਕ ਪੀਸ ਫ੍ਰੀ ਮਿਲੂਗਾ, ਮਤਲਬ ਪੰਜਾਹ ਰੁਪਏ ਦਾ ਟੋਟਲੀ ਇੱਕ ਪੀਸ, ਇੱਕ ਦੇ ਨਾਲ ਇੱਕ ਪੀਸ ਫ੍ਰੀ। ਜੇ ਤੁਸੀਂ ਦੋ ਪੀਸ ਖਰੀਦੋਗੇ, ਦੋ ਦੇ ਨਾਲ ਦੋ ਫ੍ਰੀ, ਪੰਜ ਖਰੀਦੋਗੇ, ਪੰਜ ਦੇ ਨਾਲ ਪੰਜ ਫ੍ਰੀ। ਹੁਣ ਮੈਂ ਤੁਹਾਨੂੰ ਕਲਰ ਦਿਖਾਉਂਦੀ ਜਾਂਦੀ ਹਾਂ। ਆਫਰ ਸਿਰਫ ਅੱਜ ਤੇ ਕੱਲ੍ਹ ਲਈ ਹੈ, ਕਿਉਂਕਿ ਜੀ ਕੱਲ੍ਹ ਮੇਰੇ ਹਸਬੈਂਡ ਦਾ ਬਰਥਡੇ ਹੈ, ਇਸ ਲਈ। ਦੇਖੋ ਜੀ, ਇਹ ਹੈਗਾ ਫਸਟ ਕਲਰ। ਫੋਟੋਜ਼ ਸ਼ੇਅਰ ਨਹੀਂ ਕਰ ਸਕਦੇ, ਸਿਰਫ ਸਕਰੀਨਸ਼ਾਟ ਲੈ ਕੇ ਭੇਜਿਓ ਜੀ, ਸ਼ਿਪਿੰਗ ਐਕਸਟਰਾ ਹੋਊਗੀ। ਕਲਰ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ। ਆਹ ਹੈਗਾ ਜੀ ਸੈਕਿੰਡ ਕਲਰ। ਪੇਮੈਂਟ ਹੈ ਜੀ ਤੁਹਾਨੂੰ ਪਤਾ ਹੀ ਹੈ ਕਿ ਆਨਲਾਈਨ ਹੁੰਦੀ ਹੈ। ਦੋ ਪਲੱਸ ਕੱਟ ਹੈ, ਫੋਟੋਜ਼ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਟਾਈਮਿੰਗ ਦੀ ਪ੍ਰੋਬਲਮ ਹੁੰਦੀ ਹੈ ਜੀ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ। ਤੁਸੀਂ ਇੱਕ ਪੀਸ ਸਿਲੈਕਟ ਕਰੋਗੇ, ਇੱਕ ਪੀਸ ਦੇ ਨਾਲ ਇੱਕ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ ਜੀ। ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਇੱਕ ਗਰੁੱਪ ਦੇ ਵਿੱਚ, ਮਿਨੀਮਮ ਇੱਕ ਗਰੁੱਪ ਦੇ ਵਿੱਚ ਜੀ। ਹਾਂਜੀ, ਦੇਖੋ, ਸਕਰੀਨਸ਼ਾਟ ਲੈਂਦੇ ਜਾਓ, ਆਰਡਰ ਬੁੱਕ ਕਰਦੇ ਜਾਓ। ਏਡੀ ਵੱਡੀ ਆਫਰ ਕਦੇ ਵੀ ਨਹੀਂ ਲੱਗੀ, ਸਿਰਫ ਆਪਾਂ ਲਗਾਈ ਹੈ ਜੀ। ਪੰਜਾਹ ਰੁਪਏ ਦਾ ਇੱਕ ਸ਼ਰਟ ਪੀਸ ਹੋਏਗਾ, ਦੋ ਪਲੱਸ ਕੱਟ ਹੋਏਗੀ, ਉਹਦੇ ਨਾਲ ਇੱਕ ਜਿਹੜਾ ਫੈਬਰਿਕ ਹੋਊਗਾ ਜੀ A one fabric ਹੋਊਗਾ। ਇਹ ਨਹੀਂ ਇਹ ਹੋਏਗਾ ਕਿ ਤੁਹਾਨੂੰ ਵਧੀਆ ਫੈਬਰਿਕ ਨਹੀਂ ਮਿਲਣਾ, ਫੈਬਰਿਕ A one ਆ। ਸਿਰਫ ਜੀ ਆਪਾਂ ਆਫਰ ਬਰਥਡੇ ਕਰਕੇ ਲਗਾ ਰਹੇ ਹਾਂ। ਚੌਵੀ ਤੇ ਪੱਚੀ ਪੱਚੀ ਦੀ ਆਫਰ ਹੈ ਜੀ। ਇਸ ਤੋਂ ਬਾਅਦ ਭੈਣਾਂ ਪਲੀਜ਼ ਕਾਲ ਮੈਸੇਜ ਨਾ ਕਰਨ, ਇਸ ਤੋਂ ਬਾਅਦ ਇਹ ਆਫਰ ਨਹੀਂ ਮਿਲਣੀ। ਆਪਣੇ ਕੋਲ ਘੱਟ ਤੋਂ ਘੱਟ ਜੀ ਇੱਕ ਹਜ਼ਾਰ ਪੀਸ ਹੈ, ਮਤਲਬ ਜੇ ਕੋਈ ਵੀ ਭੈਣ ਪੰਜਾਹ ਪੀਸ ਖਰੀਦਦੀ ਹੈ ਤਾਂ ਉਹਨੂੰ ਪੰਜਾਹ ਬਿਲਕੁਲ ਫ੍ਰੀ ਮਿਲਣਗੇ। ਬੁਟੀਕ ਵਾਲੀਆਂ ਭੈਣਾਂ ਜ਼ਰੂਰ ਲਾਭ ਉਠਾਉਣ ਇਸ ਦਾ। ਦੇਖੋ ਜੀ, ਬਸ ਤੁਸੀਂ ਸਿਰਫ ਕਲਰ ਸਿਲੈਕਟ ਕਰਨਾ ਜੀ, ਸਕਰੀਨਸ਼ਾਟ ਭੇਜਣਾ ਕਿ ਸਾਨੂੰ ਮੈਸੇਜ ਕਰਕੇ ਪਲੀਜ਼ ਇਹ ਨਾ ਕਿਹਾ ਕਰੋ ਕਿ ਦੀਦੀ ਪਿਕ ਸ਼ੇਅਰ ਕਰ ਦਿਓ। ਆਪਾਂ ਵੀਡੀਓ ਦੇ ਵਿੱਚੋਂ ਹੀ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ, ਕਿਉਂਕਿ ਸਾਡੇ ਕੋਲ ਜੀ ਟਾਈਮ ਥੋੜ੍ਹਾ ਹੁੰਦਾ ਅਤੇ ਫਿਰ ਭੈਣਾਂ ਬਾ ਮੈਸੇਜ ਕਰਦੀਆਂ ਨੇ ਕਿ ਦੀਦੀ ਤੁਸੀਂ ਨਹੀਂ ਕੀਤੇ। ਸੌਰੀ ਜੀ, ਟਾਈਮ ਨਹੀਂ ਹੁੰਦਾ ਇੰਨਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਆ ਕਰੋ ਜੀ।
ਕਿਉਂਕਿ ਜੀ ਆਪਾਂ ਕੋਈ ਵੀ ਵਰਕਰ ਨਹੀਂ ਰੱਖਿਆ ਹੋਇਆ, ਆਪਾਂ ਸਾਰਾ ਕੰਮ ਖੁਦ ਹੀ ਕਰਦੇ ਹਾਂ, ਖੁਦ ਹੀ ਸਾਰੀ ਰਿਸਪੋਂਸੀਬਿਲਟੀ ਹੈ, ਠੀਕ ਹੈ ਜੀ। ਇਸ ਕਰਕੇ ਆਪਣੇ ਕੋਲੇ ਟਾਈਮਿੰਗ ਦੀ ਪ੍ਰੋਬਲਮ ਹੁੰਦੀ ਹੈ। ਤੁਸੀਂ ਬਸ ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਬੁੱਕ ਕਰਵਾਓ ਜੀ। ਅਤੇ ਜਿਹੜੀਆਂ ਭੈਣਾਂ ਇਹ ਕਹਿੰਦੀਆਂ ਨੇ ਕਿ ਜੀ ਸਾਨੂੰ ਪਾਰਸਲ ਮਿਲੂਗਾ ਜਾਂ ਨਹੀਂ ਮਿਲੂਗਾ, ਕਿਉਂਕਿ ਜਿਹੜੀਆਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ ਜੀ ਉਹ ਤਾਂ ਠੀਕ ਆ, ਜਿਹੜੀਆਂ ਭੈਣਾਂ ਨੇ ਪਹਿਲੀ ਵਾਰ ਪਾਰਸਲ ਕਰਨਾ ਹੁੰਦਾ ਜੀ, ਤੁਸੀਂ ਕਮੈਂਟ ਚੈੱਕ ਕਰ ਸਕਦੇ ਹੋ ਨੀਚੇ ਆਪਣੇ ਅਤੇ ਪੇਜ ਚੈੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਬਹੁਤ ਭੈਣਾਂ ਕਹਿੰਦੀਆਂ ਨੇ ਕਿ ਦੀਦੀ ਕੈਸ਼ ਔਨ ਡਿਲੀਵਰੀ ਕਰੋ। ਸੌਰੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕੱਟ ਇਹਨਾਂ ਦੀ ਕੱਟ ਜੀ ਦੋ ਪਲੱਸ ਹੈ ਸਾਰਿਆਂ ਦੀ। ਸ਼ਿਪਿੰਗ ਹੈ ਜਿਹੜੀ ਸੱਠ ਰੁਪਏ ਐਕਸਟਰਾ ਹੋਊਗੀ ਜੀ। ਸੱਠ ਰੁਪਏ 'ਚ ਤੁਸੀਂ ਐਵੇਂ ਲਾ ਲਓ ਕਿ ਪੰਜ ਛੇ ਪੀਸ ਮੰਗਵਾ ਸਕਦੇ ਹੋ, ਕਿਉਂਕਿ ਜੀ ਇਹ ਲਾਈਟ weight ਹੀ ਹੁੰਦੇ ਨੇ ਮੋਸਟਲੀ। ਸਾਰੇ ਬ੍ਰਾਂਡਡ ਆਰਟੀਕਲ ਰਹਿਣਗੇ ਜੀ। ਇਹ ਵਾਲੇ ਕਲਰ ਨੇ ਜੀ ਜੋ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਹੁਣ ਤੁਸੀਂ ਜਲਦੀ ਜਲਦੀ ਜੀ ਆਪਣੀ ਕਰਵਾਓ ਬੁਕਿੰਗ, ਸਿਰਫ ਅੱਜ ਤੇ ਕੱਲ੍ਹ ਲਈ ਆਫਰ ਹੈ। ਤੇ ਵੀਡੀਓ ਨੂੰ ਇੱਕ ਗਰੁੱਪ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।